ajmer ਵਾਲੀ ਖਬਰ, ਇਹਦੇ ਵਿੱਚ ਮੈਂ ਸਭ ਤੋਂ ਵੱਡੀ ਹੈਰਾਨੀ ਤਾਂ ਮੈਨੂੰ ਇਹ ਪੜ੍ਹ ਕੇ ਹੋਈ ਕਿ 1992 ਵੇਲੇ ਦਾ ਕਹਿੰਦੇ ਇਹ ਮਸਲਾ ਹੈ ਬੜਾ ਪੁਰਾਣਾ, ਅਜੇ ਤੱਕ ਵੀ ਉਹ ਉਲਝਿਆ ਹੋਇਆ ਹੈ। ਹੁਣ ਉਹਦੇ ਵਿੱਚ ਕੁਝ ਅਪਡੇਟਸ ਵੀ ਆਈਆਂ ਨੇ। ਇਹ ਪੂਰਾ ਮਸਲਾ ਕੀ ਸੀਗਾ ਜੀ, ਇਹ ਸਾਡੇ ਨਾਲ ਥੋੜ੍ਹਾ ਸਾਂਝਾ ਕਰਿਓ।
ਸਭ ਇਹਦੇ 'ਚ ਕੀ ਹੈ ਕਿ ਇਹ ਮਾਮਲਾ ਪਿਛਲੇ ਸਾਲ ਵੀ ਬੜਾ ਹਾਈਲਾਈਟ ਹੋਇਆ ਸੀਗਾ, ਜਦੋਂ ਇੱਕ ਫਿਲਮ ਆ ਗਈ ਸੀ ਇਹਦੇ ਤੇ, ajmer 92।
ਜੀ। ਹੂੰ ਹੂੰ
ajmer 92 ਆ ਗਈ ਜਦੋਂ ਤੇ ਸਾਡੇ ਵਰਗਿਆਂ ਦਾ ਧਿਆਨ ਗਿਆ। ਮੈਂ ਉਸ ਵੇਲੇ ਇਹਦੇ ਤੇ ਕਾਫੀ ਕੰਮ ਕੀਤਾ।
ਜੀ।
ਕ੍ਰਾਈਮ ਸਟੋਰੀਆਂ ਕਵਰ ਕਰਨ ਦਾ ਵੈਸੇ ਆਪਦਾ ਆਨੰਦ, ਆਪਦਾ ਮਜ਼ਾ ਮੈਨੂੰ ਉਹਦੇ 'ਚ ਕਹਿ ਲਓ ਕਿ ਠੀਕ ਹੈ, ਰੁਚੀ ਹੈਗੀ ਹੈ, ਪਰ ਉਹ ਟਾਈਮ ਘੱਟ ਮਿਲਦਾ ਕਿਉਂਕਿ ਜ਼ਿਆਦਾ ਬੀਟ ਜਿਹੜੀ ਆ ਥੋੜ੍ਹੀ ਆਪਣੀ ਬਦਲ ਜਾਂਦੀ ਹੈ, ਸਿਆਸੀ ਜ਼ਿਆਦਾ ਹੈ।
ਹੂੰ ਰੁਚੀ ਜਿਵੇਂ ਕਹਿ ਲਓ ਨਾ। ਜੀ
ਪਰ ਹਰ ਇੱਕ ਪਾਸੇ ਜਾਣਕਾਰੀ ਇਕੱਠੀ ਕਰਨੀ ਚਾਹੀਦੀ। ਮੇਰਾ ਧਿਆਨ ਗਿਆ ਕਿਉਂਕਿ ਉਹਦੇ ਤੇ ਜਿਹੜੇ ਕੁਝ ਮੁਸਲਿਮ ਸੰਗਠਨ ਸਨ, ਉਹਨਾਂ ਨੇ ਇਤਰਾਜ਼ ਪ੍ਰਗਟਾਇਆ ਸੀਗਾ ਕਿ ਇਸ ਫਿਲਮ ਤੇ ਫੌਰੀ ਰੋਕ ਲਾਈ ਜਾਵੇ ਕਿਉਂਕਿ ਇਹਦੇ 'ਚ ਮੁਸਲਮਾਨਾਂ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ।
ਜੀ ਜੀ।
ਹਾਈ ਕੋਰਟ 'ਚ ਮਾਮਲਾ ਗਿਆ ਸੀ, ਹਾਈ ਕੋਰਟ ਨੇ ਪਟੀਸ਼ਨ ਰੱਦ ਕਰ ਦਿੱਤੀ ਸੀ। ਉਹ ਫਿਲਮ ਕਿੱਧਰ ਗਈ ਹੈ, ਕਿੱਧਰ ਨਹੀਂ ਗਈ, ਮੈਨੂੰ ਨਹੀਂ ਪਤਾ।
ਜੀ।
ਪਰ ਇਹ ਕਹਾਣੀ ਜਿਹੜੀ ਹੈ, ਇਹ ਕਹਾਣੀ ਬਹੁਤ ਕਹਿ ਲਓ ਕਿ ਰੂਹ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਆ।
ਜੀ।
ਅਸਲ 'ਚ ਕੀ ਸੀ, ਕੁਝ ਟਾਈਮ ਲੱਗੇਗਾ ਜੇ ਕਮੈਂਟ ਕੋਈ ਪੜ੍ਹਨਾ, ਕਿਉਂਕਿ ਤੁਹਾਨੂੰ ਲਾਂਭੇ ਮਿਲਣੇ ਸਟਾਰਟ ਹੋ ਜਾਂਦੇ ਆ, ਕਿਉਂਕਿ ਜਦੋਂ ਮੈਂ ਸ਼ੁਰੂ ਹੋ ਗਿਆ ਫਿਰ ਨਹੀਂ ਮੈਂ ਕੋਈ ਅੱਗਾ ਪਿੱਛਾ ਵੇਖਦਾ, ਫਿਰ ਮੈਂ ਡਾਹ ਨਹੀਂ ਦੇਣੀ ਕਿਸੇ ਨੂੰ।
ਜੀ ਜੀ ਜੀ। ਜਟਵੈੜ ਜੀ ਲਾਂਭਾ ਦੇ ਰਹੇ ਨੇ ਮਹਾਰਾਜ, ਤੁਸੀਂ ਕਮੈਂਟ ਭੇਜ ਦਿਓ ਹੋਰ ਤੇ ਮੈਂ ਪੜ੍ਹ ਲਵਾਂਗਾ।
ਹਾਂਜੀ ਹਾਂਜੀ ਹਾਂਜੀ, ਜੋ ਕਿਉਂਕਿ ਮੇਰਾ ਧਿਆਨ ਉੱਧਰ ਹੋ ਜਾਂਦਾ, ਉੱਧਰ ਹੋ ਜਾਂਦਾ, ਉਹ ਫਿਰ ਪਹੁੰਚੇ ਖਿੱਚਣ ਲੱਗ। ਮੈਂ ਨਾ ਅੱਗੇ ਸਟੇਜ ਤੇ ਜਾਂਦਾ ਹੁੰਦਾ ਸੀ ਕਿਸਾਨਾਂ ਦੇ ਤੇ ਮੈਂ ਕਹਿੰਦਾ ਮੈਂ ਬੋਲਣਾ ਉੱਥੇ ਜਿੱਥੇ ਮੇਰੇ ਕਾਲਰ ਨਾ ਖਿੱਚੋਗੇ।
ਜੀ। ਸਹੀ ਹੈ।
ਹੁੰਦਾ ਕੀ ਹੈ ਕਿ ਜਦੋਂ ਮੈਂ ਮਿੰਟ 2 ਮਿੰਟ ਗੱਲ ਕਰਦਾ ਤੇ ਜੇ ਕੋਈ ਤੁਹਾਡੇ ਵੱਲ ਟੇਢੀ ਮੇਢੀ ਗੱਲ ਹੁੰਦੀ, ਤੁਸੀਂ ਮੇਰਾ ਕਾਲਰ ਖਿੱਚਣਾ ਸਟਾਰਟ ਕਰਦੇ, ਟਾਈਮ ਹੈ ਨਹੀਂ ਜੀ, ਟਾਈਮ ਹੈ ਨਹੀਂ।
ਹੂੰ
ਵੀ ਗੱਲ ਇਹ ਆ ਕਿ ਖੁੱਲ੍ਹਾ ਟਾਈਮ ਤੇ ਫਿਰ ਆਪਾਂ ਖੁੱਲ੍ਹੇ ਬੰਦੇ ਹੀ ਹੈਗੇ ਆ, ਕਿਉਂਕਿ ਇਹ ਮਾਮਲਾ ਬਹੁਤ ਕਹਿ ਲਓ ਕਿ ਹਾਂ ਜੀ ਦੇਖਣ ਵਿਚਾਰਨ ਵਾਲਾ।
ਹੂੰ ਸਹੀ ਗੱਲ ਹੈ ਜੀ। ਬਿਲਕੁਲ।
ਜਟਵੈਟ ਸਾਹਿਬ, ਤੁਸੀਂ ਮਤਲਬ ਕਿ ਕੋਈ ਗੱਲ ਨਹੀਂ ਹੈ, ਥੋੜ੍ਹਾ ਐਡਜਸਟ ਕਰ ਲਓ ਯਾਰ, ਜੇ ਕੋਈ ਕਮੈਂਟ ਨਹੀਂ ਲਿਆ ਗਿਆ ਫਿਰ ਉਹ ਗੱਲ ਉਹੀ ਹੋ ਜਾਂਦੀ ਹੈ। ਸਭ ਕਰ ਲਓ ਜੀ ਤੁਸੀਂ, ਅਸੀਂ ਕਰ ਲੈਂਦੇ ਹਾਂ ਸਟੇ। ਦੱਸੋ ਜੀ ਹੁਣ ਤੁਸੀਂ ਦੋਨੇ ਦੱਸੋ ਸਰ, ਕੋਈ ਸਵਾਲ ਹੈਗਾ?
ਇਹ ਜੀ ਆਪ ਨਿੱਜੀ ਕੋਈ ਗੱਲ ਚੱਲ ਰਹੀ ਸੀ ਉਹਨਾਂ ਦੀ, ਇਸ ਕਰਕੇ ਫਿਰ ਮੈਂ ਕਮੈਂਟ ਉਹਨਾਂ ਦਾ ਪੜ੍ਹਿਆ ਨਹੀਂਗਾ।
ਅਸੀਂ ਬ੍ਰੇਕ ਲਾ ਲੈਂਦੇ ਸਰ। ਹਾਂਜੀ ਹਾਂਜੀ, ਨਹੀਂ ਫਿਰ ਸਾਨੂੰ ਪਲੀਜ਼ ਵਿੱਚ ਨਾ ਲਾਂਭੇ ਨਾ ਦਿਓ ਦੂਸਰਿਆਂ ਨੂੰ ਤੁਸੀਂ ਜੇ।
ਤੇ ਇਹ ਹੁਣ ਪੰਜੀਰੀ ਪੰਜੀਰੀ ਪੰਜੂਰੀ ਦੀਆਂ ਗੱਲਾਂ ਕਰਦੇ ਆ ਜੀ, ਮੈਂ ਜਾਣ ਕੇ ਨਾਂ ਨਹੀਂ ਲੈਂਦਾ, ਫਿਰ ਆਪਣਾ ਵੀ ਐਵੇਂ ਚਿੱਤ ਕਰਿਆ ਹੋਵੇ ਕਿਸੇ ਦਾ।
ਹਾਂਜੀ ਹਾਂਜੀ ਜੀ ਜੀ ਜੀ, ਬਿਲਕੁਲ। ਗੱਲ ਇਹ ਆ ਕਿ ਪਲੀਜ਼ ਤੁਸੀਂ ਨਾ ਹਾਂਜੀ ਨਿੱਜੀ ਗੱਲਬਾਤ ਤੋਂ ਥੋੜ੍ਹਾ ਜਿਹਾ ਆਪਾਂ ਜੇ ਗੁਰੇਜ਼ ਰੱਖੀਏ ਤੇ ਉਹ ਠੀਕ ਹੋਏਗਾ। ਜੇ ਅਸੀਂ ਪ੍ਰੋਗਰਾਮ ਆਧਾਰਿਤ ਹੀ ਗੱਲ ਕਰੀਏ, ਮੇਰੇ ਖਿਆਲ ਦੇ ਨਾਲ ਉਹ ਠੀਕ ਰਹੇਗਾ।
ਜੀ ਜੀ।
ਚਲੋ ਸਭ ਹੁਣ ਜੇ ਕੋਈ ਨਹੀਂ ਆ ਰਿਹਾ ਤੇ ਤੁਸੀਂ ਦਿਓ ਇਜਾਜ਼ਤ, ਫਿਰ ਆਪਾਂ ਅੱਗੇ ਤੁਰਦੇ ਹਾਂ ਜੀ।
ਹਾਂਜੀ ਮਿੰਟੂ ਜੀ, ਤੁਸੀਂ ਕੰਟੀਨਿਊ ਕਰੋ, ਆਉਂਦਾ ਤਾਂ ਆਪਾਂ ਜ਼ਰੂਰ ਕਮੈਂਟ ਪੜ੍ਹਦੇ ਹਾਂ ਕੋਈ ਬਾਈ ਹੋਰਾਂ ਦਾ।
ਹਾਂਜੀ, ਦੇਖੋ ajmer 92 film ਦਾ ਜਦੋਂ ਰੌਲਾ ਪਿਆ ਤਾਂ ਉਸ ਤੋਂ ਬਾਅਦ ਹੋਇਆ ਕਿ ਕਿ ਪਟੀਸ਼ਨ ਪਈ, ਪਟੀਸ਼ਨ ਖਾਰਜ ਹੋ ਜਾਂਦੀ ਹੈ।
ਜੀ।
ਪਰ ਇਹ ਕਹਾਣੀ ਕੀ ਸੀ? ਕਹਾਣੀ ਦਰਅਸਲ ਕੀ ਸੀ ਕਿ ਮੁਸਲਮਾਨਾਂ ਦੇ ਨਾਲ ਇਹ ਮਾਮਲਾ ਇਸ ਕਰਕੇ ਜੁੜਦਾ ਸੀਗਾ ਕਿ ਜਿਹੜੇ ਦੋਸ਼ੀ ਸੀ ਜ਼ਿਆਦਾਤਰ ਉਹ ਮੁਸਲਮਾਨ ਸੀਗੇ।
ਹੂੰ। ਜੀ।
ਦੂਸਰੀ ਗੱਲ ਹੈ ਕਿ ਜਦੋਂ ਵੀ ਇਹ ਅਜਮੇਰ ਦਾ ਨਾਮ ਆਉਂਦਾ ਤੇ ਤੁਹਾਡੇ ਸਾਹਮਣੇ ਜੋ ਦਰਗਾਹ ਹੈ, ਹਾਂਜੀ ਹਾਂਜੀ, ਉਹ ਆਪਣੇ ਆਪ ਹੀ ਉਹਦਾ ਆ ਜਾਂਦਾ ਹੈ ਕਿ ਹਾਂ ਬਈ ਉਹ ਕਿੰਨੀ ਮਾਨਤਾ ਵਾਲੀ ਜਗ੍ਹਾ ਹੈ।
ਜੀ, ਅਜਮੇਰ ਸ਼ਰੀਫ ਵਾਲੀ। ਜੀ। ਜੀ। ਬਿਲਕੁਲ ਬਿਲਕੁਲ।
ਅਕਸਰ ਐਕਟਰ ਵੀ ਉੱਥੇ ਜਾਂਦੇ ਨੇ। ਹੁਣ ਗੱਲ ਇਹ ਆ ਕਿ ਸਭ ਉੱਥੇ ਖਾਦਮ ਹੁੰਦੇ ਆ, ਜਿਵੇਂ ਆਪਾਂ ਸੇਵਾਦਾਰ ਕਹਿ ਲਈਏ।
ਜੀ। ਹੂੰ।
ਇਹ ਕਹਿੰਦੇ ਆ ਕਿ ਵੀ ਮਤਲਬ ਕਿ ਕਲੇਮ ਕਰਦੇ ਆ ਕਿ ਅਸੀਂ ਇਹਨਾਂ ਦੇ ਰੀਅਲ ਪੈਰੋਕਾਰ ਆ, ਫੋਲੋਅਰ ਆ, ਯਾਨੀ ਖਵਾਜਾ ਮੋਇਨੁੱਦੀਨ ਚਿਸ਼ਤੀ ਸਾਹਿਬ।
ਜੀ। ਹੂੰ। ਚਿਸ਼ਤੀ ਹੋਰਾਂ ਦੇ। ਜੀ।
ਇਹ ਜਿਹੜੇ ਮੇਨ ਅਕਿਊਜ਼ਡ ਸੀ ਇਹ ਚਿਸ਼ਤੀ ਸੀਗੇ, ਵਿੱਚੋਂ ਦੋ ਤਿੰਨ ਇਹਨਾਂ ਦੇ ਮੁੰਡੇ ਸੀ।
ਜੀ। ਜੀ, ਇਸ ਕਰਕੇ ਗੱਲ ਉਦੋਂ ਜੁੜ ਗਈ।
ਉਸ ਟਾਈਮ ਇੱਕ ਜਿਹੜਾ ਮੇਨ ਸੀ ਫਾਰੂਕ ਚਿਸ਼ਤੀ, ਇੱਕ ਨਫੀਸ ਸੀਗਾ, ਇੱਕ ਸ਼ਾਇਦ ਅਨਵਰ ਸੀਗਾ।
ਜੀ।
ਜਿਹੜਾ ਫਾਰੂਕ ਸੀਗਾ ਉਹਦੇ ਕੋਲ ਕਾਂਗਰਸ ਦਾ ਉਸ ਵੇਲੇ ਅਹੁਦਾ ਵੀ ਸੀਗਾ।
ਹੂੰ।
ਠੀਕ ਹੈ ਸਾਹਿਬ। ਮਾਮਲਾ ਕੀ ਸੀਗਾ ਕਿ ਇਹ ਜਿਵੇਂ ਗੱਲ ਨਿਕਲੀ, ਹੁਣ ਤੁਹਾਨੂੰ ਫਿਲਮ ਵੇਖਣ ਦੀ ਲੋੜ ਨਹੀਂ, ਮੈਂ ਦੱਸ ਦਿੰਦਾ।
ਜੀ। ਹੂੰ, ਬਿਲਕੁਲ ਬਿਲਕੁਲ।
ਅਸਲ 'ਚ ਕੀ ਸੀ ਕਿ ਇਹ ਇੱਕ ਨਾ ਚੇਨ ਸਿਸਟਮ ਬਣ ਗਿਆ। ਸ਼ੁਰੂਆਤ ਦੋ ਤਰ੍ਹਾਂ ਦੱਸੀ ਜਾਂਦੀ ਹੈ।
ਜੀ।
ਇੱਕ ਤੇ ਕਿਹਾ ਜਾਂਦਾ ਕਿ ਉੱਥੇ ਕੋਈ, ਮੈਨੂੰ ਜਿੰਨੀ ਕੁ ਜਾਣਕਾਰੀ ਮਿਲੀ ਆ ਕਿ ਕੋਈ ਸਕੂਲ ਸੀ, ਸੀਨੀਅਰ ਸੈਕੰਡਰੀ ਸਕੂਲ ਸੀ, ਪਰ ਕੁਝ ਥਾਵਾਂ ਤੇ ਉਹ ਕਾਲਜ ਦਾ ਵੀ ਦਾਅਵਾ ਕਰਦੇ।
ਜੀ। ਕਾਲਜ ਵੀ ਦੱਸ ਰਹੇ ਆ। ਜੀ।
ਚਲੋ ਇਹ ਛੱਡ ਦਈਏ। ਤਾਂ ਉਹਦੇ ਵਿੱਚੋਂ ਇੱਕ ਬੱਚੀ ਨੂੰ ਐਡਮਿਸ਼ਨ ਦੇਣ ਦੇ ਬਹਾਨੇ, ਮਤਲਬ ਕਿ ਐਡਮਿਸ਼ਨ ਦਵਾਈ ਗਈ ਸੀਗੀ, ਮਦਦ ਕੀਤੀ ਗਈ ਤੇ ਨਜ਼ਦੀਕੀਆਂ ਬਣਾ ਕੇ ਉਸ ਨੂੰ ਪਹਿਲਾਂ ਖੜਿਆ ਗਿਆ ਸੀ।
ਹੂੰ।
ਫਿਰ ਉਹਦੇ ਨਾਲ ਰੇਪ ਕਰਕੇ ਉਹਦੀਆਂ ਤਸਵੀਰਾਂ ਖਿੱਚੀਆਂ ਗਈਆਂ, ਜਿਨ੍ਹਾਂ ਦੇ ਬਿਹਾਫ ਤੇ ਮੁੜ ਕੇ ਬਲੈਕਮੇਲ ਕਰਕੇ ਦੂਜੀਆਂ ਕੁੜੀਆਂ ਬੁਲਾਈਆਂ ਗਈਆਂ, ਫਿਰ ਉਹਨਾਂ ਦੀਆਂ ਫੋਟੋਆਂ ਖਿੱਚੀਆਂ ਗਈਆਂ, ਫਿਰ ਗਾਂਹ ਮਤਲਬ ਕਿ ਇਦਾਂ ਚੇਨ ਸਿਸਟਮ ਚੱਲ ਗਿਆ।
ਹੂੰ। ਜੀ। ਚੇਨ ਸਰਕਲ ਚੱਲਦਾ ਰਿਹਾ। ਜੀ।
ਪਰ ਇੱਕ ਚੀਜ਼ ਹੋਰ ਦੱਸੀ ਜਾਂਦੀ ਹੈ ਕਿ ਦਰਅਸਲ ਇੱਕ ਬਿਜ਼ਨਸਮੈਨ ਦਾ ਬੜਾ ਸੋਹਣਾ ਸੁਨੱਖਾ ਮੁੰਡਾ ਸੀ,
ਹੂੰ।
ਸੋਹਣਾ ਸੁਨੱਖਾ ਮੁੰਡਾ ਸੀ, ਉਹਦੇ ਨਾਲ ਨੇੜਤਾ ਕਰਕੇ ਉਹਨੂੰ ਲਿਜਾ ਕੇ ਪਹਿਲਾਂ ਉਹਦੇ ਨਾਲ ਕੁਕਰਮ ਕੀਤਾ ਗਿਆ, ਗਲਤ ਕੰਮ ਹੋਇਆ।
ਜੀ। ਹੂੰ।
ਉਹਦੀਆਂ ਫੋਟੋ ਖਿੱਚ ਕੇ ਸਭ ਤੋਂ ਪਹਿਲਾਂ ਕੁੜੀ ਬੁਲਾਈ ਗਈ ਸੀਗੀ ਕਿਉਂਕਿ ਉਹ ਗਰਲਫ੍ਰੈਂਡ ਸੀ।
ਜੀ।
ਇਹ ਦੋ ਚੀਜ਼ਾਂ ਨੇ ਕੰਟਰਾਡਿਕਟ ਨੇ ਆਪਸ ਵਿੱਚ।
ਜੀ ਜੀ।
ਅੱਛਾ, ਇਹ ਜਿਹੜੀਆਂ ਤਸਵੀਰਾਂ ਸੀਗੀਆਂ, ਹੁਣ ਤੁਹਾਨੂੰ ਯਾਦ ਹੋਏਗਾ ਉਹ ਦੌਰ, ਕਿਉਂਕਿ ਅਸੀਂ ਤੇ ਉਦੋਂ ਸੁਰਤ ਸੰਭਲੇ ਸੀ।
ਜੀ।
ਉਦੋਂ ਤਸਵੀਰਾਂ ਜਿਹੜੀਆਂ ਹੁੰਦੀਆਂ ਸੀ ਸਟਿਲ ਹੁੰਦੀਆਂ ਸੀ, ਕੈਮਰਾ ਜਿਹੜੇ ਹੁੰਦੇ ਸੀਗੇ।
ਹੂੰ। ਜੀ ਜੀ।
ਉਸ ਤੋਂ ਬਾਅਦ ਨੈਗੇਟਿਵ ਨਿਕਲਦੇ ਸੀ। ਨੈਗੇਟਿਵ ਪੋਜ਼ਿਟਿਵ ਹੋਣ ਲਈ ਆਪਾਂ ਕਿੱਥੇ ਲੈ ਜਾਂਦੇ ਸੀ? ਲੈਬ ਜਿਹੜੀ ਆਪਾਂ ਕਹਿੰਦੇ ਸੀ।
ਜੀ ਬਿਲਕੁਲ।
ਸਾਨੂੰ 6-6 7-7 ਦਿਨ ਬਾਅਦ ਉਹ ਫੋਟੋਆਂ ਮਿਲਦੀਆਂ ਸੀਗੀਆਂ। ਤਾਂ ਉਸ ਤੋਂ ਬਾਅਦ ਹੋਇਆ ਕੀ ਕਿ ਇਸ ਮਾਮਲੇ ਦੇ ਵਿੱਚ ਇੱਕ ਨਾ ਬੜਾ ਅਹਿਮ ਕਿਰਦਾਰ ਆਉਂਦਾ, ਉਹਦਾ ਨਾਂ ਸੀ ਸੰਤੋਸ਼ ਗੁਪਤਾ।
ਜੀ।
ਦਾਣਾ ਮੰਡੀ 'ਚ ਇੱਕ ਲੈਬ ਸੀ, ਲੈਬ ਇਹਦੇ ਕਰੀਬੀਆਂ ਦੀ ਸੀਗੀ। ਇਹ ਜਿਹੜੇ ਬੰਦੇ ਸੀਗੇ, ਇਹ ਵੀ ਅਗਾਂਹ ਜੁੜਦੇ ਗਏ ਨਾ, ਇਹਨਾਂ ਦੀ ਵੀ ਕਤਾਰ ਲੰਬੀ ਹੁੰਦੀ ਗਈ।
ਜੀ। ਬੰਦੇ ਵੀ ਜੁੜਦੇ ਗਏ ਨਾਲ।
ਹਾਂਜੀ ਹਾਂਜੀ, ਨੇੜੂ ਜਿਹੜੇ ਸੀਗੇ।
ਜੀ।
ਤਾਂ ਗੱਲ ਇਹ ਆ ਕਿ ਉਸ ਤੋਂ ਬਾਅਦ ਇਹ ਜਦੋਂ ਫੋਟੋਆਂ ਧੋਣ ਵਾਸਤੇ ਲਿਜਾਂਦੇ ਸੀਗੇ ਤਾਂ ਰੀਲਾਂ ਬਣਦੀਆਂ ਸੀਗੀਆਂ।
ਹੂੰ। ਜੀ।
ਉੱਥੇ ਅਨਾਜ ਮੰਡੀ ਦੇ ਨੇੜੇ ਇੱਕ ਭਰੋਸਾ ਲੈਬ ਸੀ ਉਸ ਟਾਈਮ।
ਜੀ।
ਉਸ ਟਾਈਮ ਜਿਹੜੀ ਉਹ ਲੈਬ ਸੀਗੀ, ਉੱਥੇ ਕਿਤੇ ਚਾਣਚੱਕ ਇੱਕ ਸੰਤੋਸ਼ ਗੁਪਤਾ ਨਾਂ ਦਾ ਜਰਨਲਿਸਟ ਬੈਠਾ ਸੀ ਉੱਥੇ।
ਜੀ।
ਉੱਥੋਂ ਕੁਝ ਬੰਦੇ ਆਏ, ਉਹਨਾਂ ਨੇ ਜੋ ਆਮ ਰੀਲ ਦਾ ਰੇਟ ਹੁੰਦਾ ਉਹਦੇ ਤੋਂ 4 ਕੇ 5 ਗੁਣਾ ਪੈਸੇ ਜ਼ਿਆਦਾ ਪੇ ਕੀਤੇ ਤੇ ਉਹ ਰੀਲਾਂ ਕਢਾ ਲਈਆਂ।
ਜੀ।
ਹੁਣ ਜਿਹੜਾ ਜਰਨਲਿਸਟ ਹੁੰਦਾ ਨਾ, ਉਹ ਨਿੱਕੀ ਨਿੱਕੀ ਚੀਜ਼ ਨੂੰ ਨੋਟਿਸ ਕਰਦਾ ਹੈ।
ਨੋਟਿਸ ਕਰਦਾ ਜੀ।
ਇਹੀ ਉਹਦਾ ਰਿਸਰਚ ਦਾ ਕਹਿ ਲਓ ਕਿ ਪਹਿਲਾ ਰਸਤਾ ਹੁੰਦਾ।
ਬਿਲਕੁਲ ਬਿਲਕੁਲ।
ਉਹਨੇ ਆਖਿਆ, ਯਾਰ ਇਹ ਤਾਂ ਕਮਾਲ ਆ। ਉਹਨੇ ਉਸ ਚੀਜ਼ ਨੂੰ ਫੋਲੋ ਕਰਨਾ ਸਟਾਰਟ ਕਰ ਦਿੱਤਾ। ਤੇ ਫਿਰ ਕਿਉਂਕਿ ਉਸ ਦਿਨ ਜਿਹੜਾ ਇਹਨਾਂ ਦਾ ਨਜ਼ਦੀਕੀ ਸੀ ਲੈਬ ਵਾਲਾ, ਉਹ ਹੈ ਨਹੀਂ ਸੀ, ਉਹਦੇ ਕਰਿੰਦੇ ਸੀ, ਉਹ ਸਵਾਦ ਲੈਂਦੇ ਸੀ ਜਾਂ ਠਰਕ ਭੋਰਦੇ ਸੀ ਕੁਝ, ਹੋ ਸਕਦਾ ਉਹਨਾਂ ਨੇ ਵੀ ਬਲੈਕਮੇਲਿੰਗ ਦਾ ਯਤਨ ਕੀਤਾ ਹੋਵੇ, ਇਹ ਵੀ ਇੱਕ ਪਹਿਲੂ ਹੈਗਾ ਇਸ ਕਹਾਣੀ 'ਚ।
ਜੀ। ਜੀ। ਹੂੰ। ਜੀ ਜੀ। ਜੀ। ਹੋ ਸਕਦਾ, ਹੋ ਸਕਦਾ ਜੀ।
ਤਾਂ ਉਹਨੇ ਫਿਰ ਉਹਨਾਂ 'ਚੋਂ ਇੱਕ ਬੰਦਾ ਪੱਟ ਕੇ ਉਹ ਰੀਲਾਂ ਲੈ ਲਈਆਂ। ਉਦੋਂ ਅਖਬਾਰ ਸੀ ਉੱਥੇ ਨਵਜੋਤੀ, ਉਹਦੇ ਵਿੱਚ ਫਿਰ ਉਹਨਾਂ ਨੇ ਪਹਿਲੀ ਖਬਰ ਛਾਪੀ।
ਜੀ। ਹੂੰ।
ਪਹਿਲੀ ਖਬਰ ਜਦੋਂ ਛਾਪੀ, ਉਸ ਖਬਰ ਦਾ ਕੋਈ ਨੋਟਿਸ ਨਹੀਂ ਲਿਆ ਗਿਆ।
ਜੀ।
ਪਰ ਜਦੋਂ ਦੂਸਰੀ, ਕਿਉਂਕਿ ਬੜਾ ਸੈਂਸਿਟਿਵ ਇਸ਼ੂ ਸੀ, ਉਹਨਾਂ ਨੇ ਕੁੜੀਆਂ ਦੀ ਸ਼ਕਲ ਉਸ ਟਾਈਮ ਬਲਰ ਕਰਕੇ ਛਾਪੀ ਤੇ ਮਤਲਬ ਕਿ ਇਸ ਤਰ੍ਹਾਂ ਕਹਿ ਦਿੱਤਾ ਗਿਆ ਕਿ ਬਲੈਕਮੇਲ ਕੀਤਾ ਜਾ ਰਿਹਾ ਕੁੜੀਆਂ ਨੂੰ, ਕਿਉਂਕਿ ਪਤਾ ਲੱਗ ਗਿਆ, ਸਾਰੀ ਕਹਾਣੀ ਦਾ ਸਮਝ ਲੱਗ ਗਈ ਕਿ ਰੀਲਾਂ ਕਿਉਂ ਜਾ ਰਹੀਆਂ, ਕਾਹਤੋਂ ਆ ਰਹੀਆਂ।
ਜੀ। ਹੂੰ। ਲੁਕਵੇਂ ਤੌਰ ਤੇ ਕਲੋ ਜੀ।
ਉਸ ਤੋਂ ਬਾਅਦ ਫਿਰ ਇੱਕ ਖਬਰ ਕੁਝ ਦਿਨ ਬਾਅਦ ਲੱਗਦੀ ਹੈ, ਜਿਹਦੇ 'ਚ ਇਹ ਜਿਹੜੇ ਕਹਿ ਲਓ ਕਿ ਕੁਕਰਮੀ ਬੰਦੇ ਸੀਗੇ, ਇਹਨਾਂ ਦੀ ਸ਼ਕਲ ਫਿਰ ਵਿਖਾਈ ਗਈ
ਜੀ। ਹੂੰ। ਜੀ।
ਕਿ ਹਾਂ, ਉਹਨਾਂ ਨੇ ਫਿਰ ਸਵਾਲ ਪੈਦਾ ਕੀਤਾ ਕਿ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ।
ਕਿਉਂ ਨਹੀਂ ਹੋ ਰਹੀ ਜੀ।
ਹਾਲਾਂਕਿ ਇਸੇ ਨਵਜੋਤੀ ਨੇ ਇੱਕ ਖੁਲਾਸਾ ਕੀਤਾ ਸੀ ਕਿ ਸੀਆਈਡੀ ਨੂੰ 6 ਮਹੀਨੇ ਪਹਿਲਾਂ ਹੀ ਪਤਾ ਲੱਗ ਗਿਆ ਸੀ, ਪਰ ਕਿਉਂਕਿ ਪਾਵਰਫੁਲ ਪਰਿਵਾਰ ਸਨ ਤੇ ਜੋ ਕੁੜੀਆਂ ਨਾਲ ਹੋ ਰਿਹਾ ਸੀ ਉਹਦੇ ਵਿੱਚ ਕਈ ਕੁੜੀਆਂ ਬਹੁਤ ਵੱਡੇ ਘਰਾਂ ਦੀਆਂ ਸੀ।
ਹੂੰ। ਜੀ। ਹੂੰ।
ਤਾਂ ਜਦੋਂ ਲੋਕਾਂ ਨੂੰ ਇਹ ਲੱਗਿਆ ਕਿ ਇੱਕ ਚੈਲੰਜ ਲੱਗਿਆ ਨਾ, ਇੱਕ ਤੇ ਮੁਸਲਮ ਚਿਹਰੇ ਆ ਗਏ ਸਾਹਮਣੇ, ਥੋੜਾ ਕਮਿਊਨਲ ਐਂਗਲ ਵੀ ਮਿਲ ਗਿਆ, ਕਿਉਂਕਿ ਕੁੜੀਆਂ ਜ਼ਿਆਦਾਤਰ ਸ਼ੋਸ਼ਿਤ ਹੋਈਆਂ ਜਿਹੜੀਆਂ ਜਾਂ ਸ਼ਿਕਾਰ ਹੋਈਆਂ, ਉਹ ਹਿੰਦੂ ਫੈਮਲੀਜ਼ ਦੀਆਂ ਸੀਗੀਆਂ।
ਜੀ। ਹੋ ਗਿਆ, ਹੋ ਗਿਆ। ਜੀ। ਹੂੰ।
ਫਿਰ ਉਹ ਰੌਲਾ ਪੈ ਗਿਆ, ਫਿਰ ਤੇ ਉੱਥੇ 6 ਕੁੜੀਆਂ ਨੇ ਖੁਦਕੁਸ਼ੀ ਕਰ ਲਈ ਸੀਗੀ।
ਜੀ।
ਉਸ ਤੋਂ ਬਾਅਦ ਇਹ ਫਿਰ ਮਾਮਲਾ ਦਰਜ ਹੁੰਦਾ, ਬਹੁਤ ਜ਼ਿਆਦਾ ਮੁੱਖ ਮੰਤਰੀ ਤੱਕ ਗਿਆ ਸੀ, ਉਦੋਂ ਭੈਰੋ ਸਿੰਘ ਸ਼ੇਖਾਵਤ ਹੁੰਦਾ ਸੀ।
ਜੀ।
ਫਿਰ ਉਹਨੇ ਕਿਹਾ ਕਿ ਹਾਂ, ਇਹਦੇ ਤੇ ਕਾਰਵਾਈ ਕਰਨੀ ਬਣਦੀ ਆ।
ਹੂੰ।
ਡੀਜੀਪੀ ਮਤਲਬ ਕਿ ਉਸ ਟਾਈਮ ਤਾਂ ਰੁਕ ਗਿਆ ਸੀ ਕਾਰਵਾਈ ਤੋਂ, ਕਿਉਂਕਿ ਉਹਨਾਂ ਨੂੰ ਐ ਸੀ ਇੱਥੇ ਬੇੜਾ ਗਰਕ ਤਾਂ ਹੀ ਹੁੰਦਾ। ਤੁਸੀਂ ਕਿਹਾ ਕਿ ਇੰਨਾ ਟਾਈਮ ਪੁਰਾਣਾ ਕੇਸ।
ਹੂੰ।
ਸਰ, ਇੱਥੇ ਦੋ ਚੀਜ਼ਾਂ ਨੇ ਕਿ ਇੱਕ ਪਾਸੇ ਤੇ ਨਿਆਂ, ਦੂਸਰੇ ਪਾਸੇ ਲਾਅ ਐਂਡ ਆਰਡਰ ਹੁੰਦਾ ਪੁਲਿਸ ਵਾਸਤੇ, ਕਿ ਉਹਨਾਂ ਨੇ ਸਭ ਤੋਂ ਪਹਿਲਾਂ ਲੋਕਾਂ ਨੂੰ ਟਿਕਾਉਣਾ ਹੁੰਦਾ।
ਜੀ। ਬਿਲਕੁਲ। ਹੂੰ।
ਉਸ ਤੋਂ ਜਦੋਂ ਨੂੰ ਉਹ ਲੋਕਾਂ ਨੂੰ ਟਿਕਾਉਂਦੇ ਆ, ਭੰਨ ਤੋੜ ਤੋਂ ਬਚਾਉਂਦੇ, ਜਦ ਨੂੰ ਬਹੁਤ ਚੀਜ਼ਾਂ ਜਿਹੜੀਆਂ ਬਦਲ ਜਾਂਦੀਆਂ ਸਬੂਤਾਂ ਦੇ ਆਧਾਰ ਤੇ ਜੇ ਆਪਾਂ ਦੇਖੀਏ ਤਾਂ।
ਬਦਲ ਜਾਂਦੀ ਜੀ।
ਗੱਲ ਇਹ ਆ ਕਿ ਹੁਣ ਮਾਮਲਾ ਦਰਜ ਹੁੰਦਾ, ਕਦੇ ਉਹ 12 ਤੇ, ਕਦੇ 4 ਤੇ, ਕਦੇ 4।
ਜੀ।
ਹੁਣ ਚਾਰਜ ਸ਼ੀਟ ਫੇਰ ਫਾਈਲ ਹੁੰਦੀ ਹੈ, ਚਾਰਜ ਸ਼ੀਟ ਫੇਰ ਫਾਈਲ ਹੁੰਦੀ ਹੈ, ਚਾਰਜ ਸ਼ੀਟ ਫੇਰ ਫਾਈਲ ਹੁੰਦੀ ਹੈ।
ਹੂੰ।
ਕਿੰਨੀਆਂ ਚਾਰਜ ਸ਼ੀਟਸ ਫਾਈਲ ਹੋਈਆਂ ਹਰੇਕ ਵਾਰੀ।
34 ਸਾਲ।
ਹੁਣ ਦੇਖੋ, ਪਹਿਲਾਂ ਸ਼ਾਇਦ 30 ਕੁੜੀਆਂ ਸੀ, 30 ਚੋਂ 2 ਰਹਿ ਗਈਆਂ।
ਜੀ। ਹੂੰ।
ਹਰੇਕ ਵਾਰ ਉਹਨਾਂ ਨੂੰ ਬੁਲਾਉਣਾ ਪੈਂਦਾ। ਮੰਗਲਵਾਰ ਹੀ ਇੱਕ ਕੁੜੀ ਜਿਹੜੀ ਹੁਣ 68 ਸਾਲ ਦੀ ਹੈ, ਉਹ ਆਈ।
ਓਹ।
ਉਹਨੇ ਆਖਿਆ, ਕੀ ਚਾਹੁੰਦੇ ਹੋ?
ਹੂੰ।
ਅਸੀਂ ਆਪਣੇ ਬੱਚਿਆਂ ਨੂੰ ਕੀ ਦੱਸੀਏ, ਕੀ ਕੁਝ ਹੋਇਆ ਸਾਡੇ ਨਾਲ?
ਜੀ।
ਸਾਨੂੰ ਬੱਚੇ ਪੁੱਛਦੇ ਨੇ, ਬਸ ਕਰੋ, ਇਹ ਤਮਾਸ਼ਾ ਬੰਦ ਕਰ ਦਿਓ। ਕਹਿੰਦੇ ਜੱਜ ਵੀ ਹੈਰਾਨ ਰਹਿ ਗਿਆ। ਤਾਂ ਉਹ ਉਸ ਤੋਂ ਬਾਅਦ ਇਹਨਾਂ ਨੂੰ ਸਜ਼ਾ ਹੋਈ ਸੀਗੀ 8 ਜਣਿਆਂ ਨੂੰ ਸੈਸ਼ਨ ਕੋਰਟ ਚੋਂ।
ਹੂੰ। ਜੀ।
ਫਿਰ ਗਾਂਹ ਜਾ ਕੇ ਹਾਈ ਕੋਰਟ ਨੇ 4 ਬਰੀ ਕਰ ਦਿੱਤੇ। 4 ਜਿਹੜੇ ਸੀਗੇ ਉਹ 20 ਸਾਲ ਬੱਝੇ ਸੀ ਜਿਹੜੇ ਥੱਲਿਓਂ, ਉਹਨਾਂ ਨੂੰ 10 ਸਾਲ ਕਰ ਦਿੱਤੀ।
ਜੀ। ਹੂੰ।
ਹੁਣ ਇਹ ਅੱਡ ਤੋਂ 6 ਸੀਗੇ, ਸ਼ਾਇਦ ਪੌਕਸੋ ਤਹਿਤ ਇਹਨਾਂ ਤੇ ਇੱਕ ਸਪੈਸ਼ਲ ਕੋਰਟ 'ਚ ਮੁਕੱਦਮਾ ਚਲਾਇਆ ਗਿਆ, ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਆ।
ਜੀ। ਜੀ।
ਇਹਨਾਂ 'ਚੋਂ ਇੱਕ ਅਮਰੀਕਾ ਬੈਠਾ, ਉਹ ਜਿੱਦਣ ਆਇਆ ਉਹਦੇ ਖਿਲਾਫ ਚਾਰਜ ਸ਼ੀਟ ਅੱਡ ਦਾਖਲ ਹੋ ਗਈ, ਉਦੋਂ ਫੇਰ ਇਹਨਾਂ ਨੂੰ ਬੁਲਾ ਲੈਣਗੇ ਵਿਕਟਮਸ ਨੂੰ।
ਹੂੰ। ਜੀ।
ਮਤਲਬ ਕਿ ਐਡਾ ਗੰਦਾ ਸਿਸਟਮ ਹੋਇਆ ਪਿਆ ਸਾਡੇ। ਸੋ ਇਹ ਕਹਾਣੀ ਹੈ ਕਿ ਪੁਲਿਸ ਦੀ ਵੀ ਨਾਕਾਮੀ ਸੀ, ਪ੍ਰਸ਼ਾਸਨ ਦੀ ਵੀ, ਸਿਆਸਤ ਦਾ ਸਭ ਕੁਝ ਸੀਗਾ, ਤਾਂ ਕਰਕੇ ਇਹ ਮਾਮਲਾ ਇੱਥੋਂ ਤੱਕ ਗਿਆ ਜ਼ਰੂਰ।
ਹੂੰ।
ਤੇ ਇਹਦੇ 'ਚ ਐਗਜ਼ੈਕਟ ਨੰਬਰ ਕਿਸੇ ਨੂੰ ਵੀ ਨਹੀਂ ਪਤਾ,
ਨਾਲੇ ਮੇਰੇ ਵਾਲੀ ਗੱਲ ਵੀ ਮੈਨੂੰ ਲੱਗਦਾ ਵੀ ਮੈਂ ਕਹਿ ਬੈਠਾ ਜਿਹੜੀ।
ਕਿਸੇ ਨੂੰ ਵੀ ਨਹੀਂ ਪਤਾ। ਫਿਲਮ 'ਚ 250 ਕਿਹਾ, ਆਮ ਤੌਰ ਤੇ ਜੋ ਕਹਿੰਦੇ ਆ 100 ਕਹਿੰਦੇ ਆ ਜਾਂ ਹੰਡਰਡਸ ਕਹਿੰਦੇ ਨੇ।
ਜੀ। ਜੀ।
ਕਿੰਨੇ ਵੀ ਮਾਮਲੇ ਹੋ ਸਕਦੇ, ਕਿਉਂਕਿ ਬਹੁਤੀਆਂ ਬਹੁਤੀਆਂ ਤੇ ਕੁੜੀਆਂ ਦੇ ਘਰ ਵਾਲੇ ਉੱਥੋਂ ਛੱਡ ਹੀ ਗਏ ਸੀ। ਸਰ, ਕੀ ਸੀ ਕਿ ਕੋਈ ਰਿਸ਼ਤਾ ਲੈ ਕੇ ਅਜਮੇਰ ਚ ਆਉਂਦਾ ਸੀਗਾ ਤਾਂ ਪਹਿਲਾਂ ਪੱਤਰਕਾਰ ਕੋਲ ਜਾਂਦਾ ਸੀ ਕਿ ਇਸ ਘਰ ਦੀ ਕੁੜੀ ਦੀ ਫੋਟੋ ਤੇ ਨਹੀਂ ਹੈਗੀ।
ਹੂੰ। ਹੂੰ।
ਤੁਸੀਂ ਸੋਚ ਕੇ ਦੇਖੋ ਯਾਰ ਕਿਸ ਤਰ੍ਹਾਂ ਦਾ ਮਾਹੌਲ ਬਣ ਗਿਆ ਹੋਵੇਗਾ।
ਸੋਚ ਸਕਦੇ ਹਾਂ ਜੀ, ਆਪਾਂ ਸੋਚ ਸਕਦੇ ਹਾਂ। ਜੀ।
6 ਕੁੜੀਆਂ ਖੁਦਕੁਸ਼ੀ ਕਰ ਗਈਆਂ।
ਬਿਲਕੁਲ।
ਸੋ ਗਿਣਤੀ ਪੱਕੇ ਤੌਰ ਤੇ ਪਤਾ ਨਹੀਂ ਹੈ ਕਿੰਨੀ ਹੋ ਸਕਦੀ ਹੈ, ਪਰ ਇਹ ਦਰਿੰਦਗੀ ਇਸ ਤਰ੍ਹਾਂ ਚੱਲੀ।
ਹੂੰ।
ਔਰ ਕਮਾਲ ਦੀ ਗੱਲ, ਜਿਹੜਾ ਫਾਰੂਕ ਚਿਸ਼ਤੀ ਸੀ, ਜਿਹਨੇ ਸਭ ਤੋਂ ਪਹਿਲਾਂ ਕੁੜੀ ਬੁਲਾਈ, ਉਹਨੇ ਆਪਣੇ ਆਪ ਨੂੰ ਜੱਜ ਦੇ ਸਾਹਮਣੇ ਮੈਂਟਲ ਡਿਕਲੇਅਰ ਕਰ ਦਿੱਤਾ ਸੀਗਾ।
ਜੀ। ਹੂੰ। ਹੂੰ।
ਉਹ ਮੈਂਟਲ ਸਾਬਤ ਕਰਨ 'ਚ ਮੈਨੂੰ ਲੱਗਦਾ ਕਾਮਯਾਬ ਵੀ ਹੋ ਗਿਆ ਸੀਗਾ।
ਜੀ। ਜਿਹੜੀ ਗੱਲ ਮੈਂ ਕਹਿ ਰਿਹਾ ਸੀ ਵੀ ਇੰਨਾ ਟਾਈਮ ਲੱਗ ਗਿਆ ਤੇ ਟਾਈਮ ਇਸ ਹਿਸਾਬ ਨਾਲ ਤਾਂ ਅਜੇ ਪਤਾ ਹੀ ਨਹੀਂ ਕਿੰਨਾ ਲੱਗ ਜਾਣਾ ਤੇ ਸ਼ਾਇਦ ਇਹ ਕਦੇ ਮਸਲਾ ਖਤਮ ਹੀ ਨਹੀਂ ਹੋਣਾ।
ਤੁਸੀਂ ਦੇਖੋ ਤੇ ਕੁਝ ਬਰੀ ਹੋ ਗਏ ਆ ਕੁਝ। ਹਾਂਜੀ ਜੀ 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 ਜੀ।
ਜੀ। ਬਹੁਤ ਸਾਰੇ ਦੋਸਤ ਇਸ ਗੱਲ ਤੇ ਗੱਲ ਕਰ ਰਹੇ ਨੇ, ਬਲਵੀਰ ਖਿੱਚਰ ਜੀ, ਵਿਕਰਮ ਜੀ, ਸਾਹਿਬ ਕਾਹਲੋਂ ਜੀ, ਜਟਵੈੜ ਜੀ, ਜੱਟ ਔਨ ਫਾਇਰ ਜੀ, ਇਹ ਸਾਰੇ ਦੋਸਤ ਇਸੇ ਖਬਰ ਨਾਲ ਜੁੜੀਆਂ ਹੀ ਗੱਲਾਂ ਕਰ ਰਹੇ ਨੇ, ਉਹੀ ਇਨਫੋਰਮੇਸ਼ਨ ਦੱਸ ਰਹੇ ਆ ਜਿਹੜੀ ਤੁਸੀਂ ਦੇ ਰਹੇ ਹੋ ਮਿੰਟੂ ਜੀ। ਤੇ ਨਾਲ ਨਾਲ ਮੈਂ ਕੋਈ ਹੋਰ ਕਮੈਂਟ ਪੜ੍ਹ ਲੈਂਦਾ। ਭਾਰਤ ਬੰਦ ਵਾਲੀ ਗੱਲ।